ਕਰਣਾ ਕਹਿਣਾ। ਕਰਣਾ ਕਹਿਣਾ ਤਿੰਨ ਤਿੰਨ ਅੱਖਰ, ਸੁਘੜਾ ਸ਼ਬਦ ਬਣਾਇਆ। ਕਰਣੇ ਨੂੰ ਪਰ ਕਹਿਣੇ ਨਾਲੋਂ ਸਭਨਾਂ ਨੇ ਵਡਿਆਇਆ। ਕਿਉਂਕਿ ਕਰਣੇ ਵਾਲੇ ਆਪੋਂ ਕਹਿਣਾ ਸਮਝਿਆ ਨੀਵਾਂ। ਕੀਤਾ ਉਸਨੇ ਕਰਣਾ, ਕਹਿਣਾ ਨਹੀਂ ਉਹਨੂੰ ਵੀ ਭਾਇਆ। ਕਰਣਾ ਉੱਦਮ ਕਹਿਣਾ ਆਲਸ, ਇਹ ਕੁੰਡੀ ਕੋਈ ਜਾਣੇ। ਕਰਣਾ ਕਰਦਾ, ਕਹਿਣਾ ਤੱਕਦਾ, ਬਿਟ ਬਿਟ ਜੀ ਭਿਆਣੇ। ਕਰਣੇ ਵਾਲਾ ਹੈ ਕਰ ਲੈਂਦਾ, ਕਹਿਣੇ ਵਾਲੇ ਝੂਠੇ। ਕਰਣਾ ਬਾਗੀ ਮੌਜਾਂ ਲੁੱਟੇ, ਕਹਿਣਾ ਫਾਹੀਆਂ ਤਾਣੇ। ਕਰਣਾ ਫੁੱਲ ਏ ਮਹਿਕਣ ਵਾਲਾ, ਕਹਿਣਾ ਛੱਤ ਦਾ ਜਾਲਾ। ਕਰਣਾ ਖਿੜੇ ਖਿੜਾਵੇ ਜੱਗ ਨੂੰ, ਕਹਿਣਾ ਠੋਕੇ ਤਾਲਾ। ਕਰਣਾ ਰਸ ਪਿਆਰ ਨਿਰਾਈ, ਕਹਿਣਾ ਏ ਖੁਦਗਰਜੀ। ਕਹਿਣਾ ਨੰਗ ਦਲਿੱਦਰੀ ਭੁੱਖਾ, ਕਰਣਾ ਕਰਮਾਂ ਵਾਲਾ। ਕਹਿਣਾ ਛੱਡ ਕੇ ਦਾਨਾ ਬੰਦਾ ਜੇ ਅਪਣਾਏ ਕਰਣਾ, ਕਰਣਿਓਂ ਕਰਨੀ ਕਰਕੇ ਦੱਸੇ, ਸਰ ਜਾਵੇ ਅਣਸਰਨਾ। ਕਹਿਣੇ ਨੂੰ ਹੇਠੀ ਹੀ ਸਮਝੇ, ਕਰਣੇ ਨੂੰ ਵਡਿਆਈ। ਉਸ ਲਈ ਸੰਸਾਰ ਸਮੁੰਦਰ ਫਿਰ ਔਖਾ ਨਹੀਂ ਤਰਨਾ।